ਚੋਣ ਨਿਸ਼ਾਨ ਝਾੜੂ, ਡਾਕਟਰ ਰਾਜ ਕੁਮਾਰ ਜੀ।
ਕਿੱਦਾਂ ਜੀ? ਹਾਂਜੀ। ਆ ਜਾਓ, ਇੱਥੇ ਖੜ ਜਾਓ ਇੱਦਾਂ ਹੀ। ਕੋਈ ਨਹੀਂ, ਕੋਈ ਨਹੀਂ, ਤੁਸੀਂ। ਓਕੇ।
ਘਰੇ ਸੀਗੇ ਤੇ ਆ ਜਾਣੀ ਮਾਤਾ। ਨਹੀਂ, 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 ਆ ਜਾਣੀ, ਆ ਜਾਣੀ ਮਾਤਾ ਜੀ।
ਆ ਦਿਓ।
ਖਿਆਲ ਰੱਖਣਾ ਜੀ ਡਾਕਟਰ ਰਾਜ ਕੁਮਾਰ ਜੀ ਦਾ।
ਹੋ ਗਿਆ ਪ੍ਰਧਾਨ ਜੀ।
ਅੱਜ ਪਿੰਡ ਬਜਰਾਵਰ ਵਿਖੇ ਡਾਕਟਰ ਰਾਜ ਕੁਮਾਰ ਜੀ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਕੈਂਪੇਨ ਕੀਤੀ ਜਾ ਰਹੀ ਹੈ। ਸੋ ਮੈਂ ਬਲਾਕ ਸੰਮਤੀ ਮੈਂਬਰ ਬਤੌਰ ਸਾਰਿਆਂ ਨੂੰ ਸਮੂਹ ਟੀਮ ਵੱਲੋਂ ਆਪ ਜੀ ਨੂੰ ਬੇਨਤੀ ਕਰਦਾ ਕਿ 1 ਜੂਨ ਨੂੰ 5 ਨੰਬਰ ਬਟਨ ਦਬਾ ਕੇ ਝਾੜੂ ਵਾਲਾ ਡਾਕਟਰ ਰਾਜ ਕੁਮਾਰ ਜੀ ਨੂੰ ਵੋਟ ਅਤੇ ਸਪੋਰਟ ਕਰੀਏ ਜੀ। ਤੇ ਡਾਕਟਰ ਰਾਜ ਕੁਮਾਰ ਜੀ ਨੂੰ ਜਿਤਾ ਕੇ ਆਪਣੀ ਆਵਾਜ਼ ਜਿਹੜੀ ਹੈ ਲੋਕ ਸਭਾ ਦੇ ਵਿੱਚ ਪਹੁੰਚਾਈਏ। Thank you.
ਅੱਛਾ, ਅੱਛਾ। ਆ ਜਾਇਆ ਪੁੱਤ ਇੱਧਰ ਆ।
ਪਿੰਡ ਬਜਰਾਵਰ, ਡਾਕਟਰ ਰਾਜ ਕੁਮਾਰ ਜੀ, ਜਿਹੜੇ ਕਿ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਹਨ, ਪਿੰਡ ਬਜਰਾਵਰ ਵਿਖੇ ਡੋਰ ਟੂ ਡੋਰ ਸਾਰੇ ਘਰਾਂ ਨੂੰ ਬੇਨਤੀ ਕੀਤੀ ਜਾ ਰਹੀ ਆ ਕਿ ਪਹਿਲੀ ਤਰੀਕ ਨੂੰ ਝਾੜੂ ਵਾਲਾ ਬਟਨ, 5 ਨੰਬਰ ਬਟਨ ਦਬਾ ਕੇ ਡਾਕਟਰ ਰਾਜ ਕੁਮਾਰ ਜੀ ਨੂੰ ਕਾਮਯਾਬ ਕਰਨਾ ਔਰ ਸਾਰੇ ਪਿੰਡ ਦੇ ਵਿੱਚ ਸਾਡੀ ਯਕੀਨੀ ਜਿੱਤ ਵਾ ਕਿ ਡਾਕਟਰ ਰਾਜ ਕੁਮਾਰ ਜੀ ਹੁਣੀ ਪਿੰਡ ਬਜਰਾਵਰ ਦਾ ਬਹੁਤ ਵਧੀਆ ਵਿਕਾਸ ਕੀਤਾ ਆ। ਆਪਾਂ ਵਿਕਾਸ ਦੇ ਆਧਾਰ ਦੇ ਉੱਤੇ ਜਿਹੜੀਆਂ ਵੋਟਾਂ ਪ੍ਰਾਪਤ ਕਰਨੀਆਂ, ਜਿਹੜੀਆਂ ਸਾਡੀਆਂ ਡਿਮਾਂਡਾਂ ਰਹਿੰਦੀਆਂ ਆ, ਜੇ ਡਾਕਟਰ ਰਾਜ ਕੁਮਾਰ ਜੀ ਹੁਣਾਂ ਨੂੰ ਆਪਾਂ ਲੋਕ ਸਭਾ ਦੇ ਵਿੱਚ ਪਹੁੰਚਾਵਾਂਗੇ ਤਾਂ ਹੋਰ ਵੀ ਸਾਡੇ ਪਿੰਡ ਦਾ ਜਿਹੜਾ ਸੁਧਾਰ ਹੋਊਗਾ। ਸੋ ਸਾਰੇ ਵੋਟਰਾਂ ਨੂੰ ਮੈਂ ਬੇਨਤੀ ਕਰਦਾ ਕਿ 5 ਨੰਬਰ ਦਾ ਬਟਨ ਦਬਾ ਕੇ, ਝਾੜੂ ਦਾ ਬਟਨ ਦਬਾ ਕੇ ਡਾਕਟਰ ਰਾਜ ਕੁਮਾਰ ਜੀ ਨੂੰ ਕਾਮਯਾਬ ਕਰੋ ਔਰ ਡਾਕਟਰ ਰਾਜ ਕੁਮਾਰ ਜੀ ਦੀ ਕਾਮਯਾਬੀ ਤੁਹਾਡੀ ਸਾਰਿਆਂ ਦੀ ਆਪਣੀ ਕਾਮਯਾਬੀ ਹੈ। ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਜਰਾਵਰ ਵਿਖੇ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ, ਜੋ ਕਿ ਡਾਕਟਰ ਰਾਜਕੁਮਾਰ ਜੀ ਵੱਲੋਂ ਸੇਵਾ ਲੱਗੀ ਹੋਈ ਹੈ ਔਰ ਪੂਰੀਆਂ ਟੀਮਾਂ ਅਲੱਗ-ਅਲੱਗ ਪਿੰਡਾਂ ਤੋਂ ਇਸ ਨਗਰ ਦੇ ਵਿੱਚ ਆਈਆਂ ਹੋਈਆਂ। ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਡੋਰ ਟੂ ਡੋਰ ਅੱਜ ਕਰ ਰਹੇ ਹਾਂ, ਕਿਉਂਕਿ ਡਾਕਟਰ ਸਾਹਿਬ ਇੱਕ ਐਦਾਂ ਦੀ ਸ਼ਖਸੀਅਤ ਸਾਨੂੰ ਮਿਲੇ ਹੈ, ਚੱਬੀ ਦੀ ਨੁਹਾਰ ਰੱਖ ਦਿੱਤੀ। ਕਿਹੜੇ ਕਿਹੜੇ ਮਤਲਬ ਕਿ ਸਨਮਾਨਾਂ ਦੇ ਨਾਲ ਉਹਨਾਂ ਨੂੰ ਅਸੀਂ ਯਾਦ ਕਰੀਏ। ਪੁਲ ਬਣਾਉਣ ਵਾਲੇ ਐਮਐਲਏ ਦਾ ਸਨਮਾਨ ਉਹਨਾਂ ਨੂੰ ਮਿਲਿਆ, ਸੜਕਾਂ ਦਾ ਜਾਲ ਵਿਛਾਉਣ ਵਾਲੇ ਐਮਐਲਏ, ਸਾਡੇ ਹਲਕੇ ਮੁਖਲੀਆਣੇ ਵਿੱਚ, ਪਿੰਡ ਮੁਖਲੀਆਣੇ ਵਿੱਚ ਸਰਕਾਰੀ ਡਿਗਰੀ ਕਾਲਜ ਲਿਆਉਣ ਵਾਲੇ ਐਮਐਲਏ। ਸੋ ਅਸੀਂ ਇਹੋ ਜਿਹੇ ਨੇਤਾ ਨੂੰ ਗੁਆਉਣਾ ਨਹੀਂ ਚਾਹੁੰਦੇ। ਇਸ ਕਰਕੇ ਅਸੀਂ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ ਤਾਂ ਕਿ ਅਸੀਂ ਡਾਕਟਰ ਰਾਜਕੁਮਾਰ ਜੀ ਨੂੰ ਵੱਡੀ ਲੀਡ ਦੇ ਨਾਲ ਐਮਪੀ ਦੀ ਟਿਕਟ ਤੋਂ, ਸੀਟ ਤੋਂ ਜੇਤੂ ਕਰਵਾ ਕੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਪਹੁੰਚਾਈਏ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ 1 ਤਰੀਕ ਨੂੰ 5 ਨੰਬਰ ਬਟਨ ਝਾੜੂ ਵਾਲਾ ਦਬਾ ਕੇ ਡਾਕਟਰ ਰਾਜ ਜੀ ਨੂੰ ਸਾਰੇ ਵੋਟ ਸਪੋਰਟ ਕਰੀਏ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।